ਟਰਾਲੀ 'ਚ ਲੱਦੇ ਇਹ ਲੋਕ ਜਿਹੜੇ ਨੇ, ਇਹ civil hospital ਬਲਾਚੌਰ ਦੇ ਮਰੀਜ਼ ਨੇ। civil hospital ਬਲਾਚੌਰ ਦੀ ਸਥਿਤੀ ਕਾਫੀ ਚਿੰਤਾਜਨਕ ਬਣ ਚੁੱਕੀ ਹੈ। 2-2 ਫੁੱਟ ਪਾਣੀ ਭਰ ਗਿਆ ਹੈ। ਮਰੀਜ਼ਾਂ ਨੂੰ ਡਾਕਟਰਾਂ ਦੀ ਦੇਖ ਰੇਖ ਹੇਠ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਇਹ ਤਸਵੀਰਾਂ ਬਲਾਚੌਰ ਤੋਂ ਆਈਆਂ ਨੇ। ਹਰਮੇਲ ਸਿੰਘ ਸਹੂੰਗੜਾ ਵੱਲੋਂ ਭੇਜੀਆਂ ਗਈਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ, ਐਂਬੂਲੈਂਸ ਦੇ ਵਿੱਚ ਮਰੀਜ਼ਾਂ ਨੂੰ ਪਾ ਕੇ ਸੁਰੱਖਿਆ ਥਾਂ ਤੇ ਲਿਜਾਇਆ ਜਾ ਰਿਹਾ ਹੈਗਾ। ਇਹ ਤਸਵੀਰਾਂ civil hospital ਬਲਾਚੌਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਇਹ ਗਲਿਆਰੇ ਦੀਆਂ ਤਸਵੀਰਾਂ ਨੇ। ਗਲਿਆਰੇ ਦੀ ਕੰਧ ਪਾੜ ਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਜਿਹੜਾ ਹੈਗਾ ਹਸਪਤਾਲ ਤੋਂ ਬਾਹਰ ਕੱਢਿਆ ਜਾ ਰਿਹਾ ਹੈਗਾ। ਇਹ ਤਸਵੀਰਾਂ ਬਹੁਤ ਹੀ ਚਿੰਤਾਜਨਕ ਨੇ। ਬਹੁਤ ਹੀ ਤੇਜ਼ ਵਹਾਅ ਪਾਣੀ ਜਿਹੜਾ ਹੈਗਾ ਆ ਉਹ ਬਲਾਚੌਰ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਚੁੱਕਾ ਹੈਗਾ ਆ। ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਆ। ਪੰਜਾਬ ਵਿੱਚ ਸਾਰੇ ਪਾਸੇ ਹੜ੍ਹਾਂ
ਅਸੀਂ ਖੜੇ ਹਾਂ ਜੀ ਬਲਾਚੌਰ ਦੇ ਸਰਕਾਰੀ ਹਸਪਤਾਲ, Lieutenant General Bikram Singh Sub Division ਹਸਪਤਾਲ ਜਿਹੜਾ ਹੈਗਾ ਆ, ਉੱਥੇ ਅੱਜ ਭਾਰੀ ਬਾਰਿਸ਼ ਕਾਰਨ ਪਾਣੀ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਵੜ ਗਿਆ ਆ। ਇਹ ਕੁਝ ਦਿਨ, ਕੁਝ ਸਾਲ ਪਹਿਲਾਂ ਵੀ ਇਹੀ ਹਾਲ ਹੋਇਆ ਸੀਗਾ। ਪਿਛਲੇ ਪਾਸੇ ਤੇ ਪਾਣੀ ਜਿਹੜਾ ਹੈਗਾ ਆ ਮਾਰ ਕਰਦਾ ਆ ਖੱਡ ਦਾ, ਤੇ ਅੱਜ ਵੀ ਹੋਇਆ। ਅੱਜ ਮਰੀਜ਼ਾਂ ਨੂੰ ਤਾਂ ਕੱਢ ਲਿਆ ਹੈ, ਸਹੀ ਸਲਾਮਤ ਸਾਰਿਆਂ ਨੂੰ ਬਾਹਰ ਕੱਢ ਲਿਆ ਹੈ। ਪਾਣੀ ਲਗਭਗ 2 ਫੁੱਟ ਅੰਦਰ ਜਿਹੜਾ ਹੈਗਾ ਪਾਣੀ ਚੱਲ ਰਿਹਾ ਹੈ ਖੱਡ ਦੇ ਕਾਰਨ। ਸਰਕਾਰੀ ਹਸਪਤਾਲ ਦੇ ਅੱਜ ਦੇ ਇਹ ਹਾਲਾਤ। ਤੁਸੀਂ ਦੇਖ ਸਕਦੇ ਆ ਕਿ ਬਲਾਚੌਰ ਸਰਕਾਰੀ ਹਸਪਤਾਲ ਦੇ ਐਸਐਮਓ ਜਿਹੜੇ ਕੁਲਵਿੰਦਰ ਮਾਨ ਜੀ ਹੈਗੇ, ਡਾਕਟਰ ਕੁਲਵਿੰਦਰ ਮਾਨ ਜੀ, ਉਹ ਵੀ ਟਰਾਲੀ ਦੇ ਵਿੱਚ ਚੜ੍ਹ ਕੇ ਹਸਪਤਾਲ ਦੇ ਵਿੱਚੋਂ ਬਾਹਰ ਆ ਰਹੇ ਹਨ, ਮਰੀਜ਼ਾਂ ਨੂੰ ਲੈ ਕੇ ਬਾਹਰ ਨਿਕਲ ਰਹੇ ਹਨ।